ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਂਹ ਦੇ ਮੋਢੇ ਦੀ ਕਾਟ। ਇਹ ਕਾਟ ਆਪਾਂ ਨੇ ਕਿੰਨੇ ਨਾਪ ਦੀ ਕਿੰਨੇ ਇੰਚ ਤੇ ਪਾਉਣੀ ਆ। ਕਈ ਵਾਰ ਸਾਨੂੰ ਨਹੀਂ ਸਮਝ ਲੱਗਦੀ ਕਿ ਕਾਟ ਅਸੀਂ ਢਾਈ ਇੰਚ ਤੇ ਪਾਉਣੀ ਆ ਜਾਂ ਤਿੰਨ ਇੰਚ ਤੇ ਪਾਉਣੀ ਆ। ਅੱਜ ਆਪਾਂ ਤੁਹਾਨੂੰ ਇਸ ਬਾਰੇ ਦੱਸਾਂਗੇ ਕਿ ਇਹ ਕਾਟ ਆਪਾਂ ਕਿੱਦਾਂ ਪਤਾ ਕਰੀਏ ਕਿ ਕਿੰਨੇ ਤੇ ਪਵੇਗੀ। ਇਸ ਲਈ ਆਪਾਂ ਨੇ ਪਹਿਲਾਂ ਆਪਣੀ ਬਾਜੂ ਦਾ ਕੱਪੜਾ ਜਿਹੜਾ ਉਹ ਕੱਟ ਕਰ ਲਿਆ ਢਾਈ ਇੰਚ ਵੱਧ ਰੱਖਦੇ ਹੋਏ, ਦੋ ਇੰਚ ਮੂਹਰੇ ਤਰਪਾਈ ਦਾ, ਅੱਧਾ ਇੰਚ ਉੱਪਰ ਸਿਲਾਈ 'ਚ ਜਾਏਗਾ। ਇਸ ਕਰਕੇ ਆਪਾਂ ਢਾਈ ਇੰਚ ਵੱਧ ਰੱਖਦੇ ਹੋਏ ਆਪਣੇ ਬਾਂਹ ਦੇ ਕੱਪੜੇ ਦੀ ਕਟਿੰਗ ਹੈ ਜਿਹੜੀ ਉਹ ਕਰ ਰੱਖੀ ਹੈ। ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਜੋ ਕੋਈ ਆਪਣੇ ਮੋਢੇ ਵਾਲੀ ਸਾਈਡ ਤੋਂ ਕਾਟ ਪੈਣੀ ਹੈ ਬਾਂਹ ਦੀ, ਉਹ ਕਿੰਨੇ ਇੰਚ ਤੇ ਪੈਣੀ ਹੈ।
ਹਾਂਜੀ, ਇਹ ਕਾਟ ਪਤਾ ਕਰਨ ਲਈ ਆਪਾਂ ਨੇ ਆਪਣੇ ਕਮੀਜ਼ ਨੂੰ ਸਿੱਧਾ ਕਰ ਲੈਣਾ, ਜੋ ਕਿ ਆਪਾਂ ਨੇ ਕੱਟ ਕਰ ਰੱਖਿਆ ਹੈਗਾ। ਆਪਾਂ ਆਪਣੇ ਕਮੀਜ਼ ਨੂੰ ਵੇਖ ਕੇ ਆਪਣੀ ਬਾਂਹ ਦੀ ਕਾਟ ਜਿਹੜੀ ਉਹ ਪਾਵਾਂਗੇ। ਇਸ ਤੇ ਜੋ ਵੀ ਆਪਾਂ ਨੇ ਮੋਢੇ ਦੇ ਨਿਸ਼ਾਨ ਲਗਾਉਣੇ ਆ, ਮੋਢੇ ਦੇ ਨਿਸ਼ਾਨਾਂ ਦੇ ਸੈਂਟਰ 'ਚ ਜੋ ਬਾਕਸ ਤੇ ਕ੍ਰਾਸ ਬਣਦਾ ਹੈ, ਉਸ ਕ੍ਰਾਸ ਤੇ ਇੰਚ ਟੇਪ ਰੱਖ ਕੇ ਆਪਾਂ ਨੇ ਆਪਣੇ ਪਿਛਲੇ ਪੱਲੇ ਦੀ ਕਾਟ ਜਿਹੜੀ ਉਹ ਮਿਣ ਲੈਣੀ ਆ, ਜੋ ਕਿ ਆਪਣੀ ਤਿੰਨ ਇੰਚ ਤੇ ਆ ਰਹੀ ਆ। ਤੁਸੀਂ ਵੇਖ ਸਕਦੇ ਹੋ ਆਪਣੀ ਬੈਕ ਕੱਟ ਜਿਹੜੀ ਉਹ ਤਿੰਨ ਇੰਚ ਤੇ ਆ ਰਹੀ ਆ। ਇਸ ਕਰਕੇ ਹੁਣ ਆਪਣੇ ਜੋ ਵੀ ਬਾਂਹ ਦੇ ਮੋਢੇ ਦੀ ਕੱਟ ਪਵੇਗੀ ਉਹ ਤਿੰਨ ਇੰਚ ਤੇ ਹੀ ਪਵੇਗੀ। ਐਦਾਂ ਤੁਸੀਂ ਪਤਾ ਕਰ ਸਕਦੇ ਹੋ ਕਮੀਜ਼ ਦੀ ਕਾਟ ਤੋਂ ਵੀ ਤੁਹਾਡੀ ਮੋਢੇ ਦੀ ਕਾਟ ਜਿਹੜੀ ਉਹ ਦੋ ਇੰਚ ਤੇ ਆਉਣੀ ਆ ਜਾਂ ਢਾਈ ਇੰਚ ਤੇ ਆਉਣੀ ਆ ਜਾਂ ਤਿੰਨ ਇੰਚ ਤੇ ਆਉਣੀ ਆ। ਹੁਣ ਇਹ ਆਪਣੀ ਕਾਟ ਜਿਹੜੀ ਤਿੰਨ ਇੰਚ ਤੇ ਆ ਰਹੀ ਆ, ਤਿੰਨ ਇੰਚ ਤੇ ਆਪਾਂ ਨੇ ਨਿਸ਼ਾਨ ਲਗਾ ਲਏ ਆ। ਇਸ ਤੋਂ ਬਾਅਦ ਜਿੰਨਾ ਵੀ ਆਪਣੇ ਕਮੀਜ਼ ਦਾ ਮੋਢਾ ਆਪਾਂ ਨੇ ਤਿਆਰ ਰੱਖਣਾ, ਉਸ ਨੂੰ ਇਸ ਨਿਸ਼ਾਨ ਦੇ ਉੱਪਰ ਰੱਖਦੇ ਹੋਏ ਆਪਾਂ ਨੇ ਮਾਰਕ ਕਰ ਲੈਣਾ। ਇਸ ਤੋਂ ਬਾਅਦ ਆਪਣਾ ਜਿੰਨਾ ਵੀ ਮੋਢਾ ਗਾ ਉਸ ਦਾ ਅੱਧ ਕਰ ਲੈਣਾ। ਅੱਧ ਕਰਕੇ ਆਪਾਂ ਇੱਕ ਨਿਸ਼ਾਨ ਆ ਜਿਹੜਾ ਸੈਂਟਰ 'ਚ ਉਹ ਲਗਾ ਲਵਾਂਗੇ। ਇਸ ਤੋਂ ਬਾਅਦ ਜੋ ਵੀ ਆਪਾਂ ਨੇ ਮੋਢੇ ਦੀ ਗਲਾਈ ਪਾਉਣੀ ਹੈ ਬੈਕ ਪੱਲੇ ਦੀ, ਉਹ ਆਪਾਂ ਨੇ ਅੱਧ ਤੱਕ ਹੀ ਪਾਉਣੀ ਆ, ਅੱਧ ਤੋਂ ਉੱਪਰ ਆਪਾਂ ਬਿਲਕੁਲ ਸਿੱਧਾ ਰੱਖਾਂਗੇ। ਇਸ ਤੋਂ ਬਾਅਦ ਆਪਾਂ ਫਰੰਟ ਪੱਲੇ ਦੀ ਕੱਟ ਜਿਹੜੀ ਉਹ ਪੌਣੇ ਇੱਕ ਇੰਚ ਦੀ ਪਾ ਲਵਾਂਗੇ। ਉਹ ਵੀ ਆਪਣਾ ਜੋ ਕਿ ਅੱਧ 'ਚ ਸੈਂਟਰ 'ਚ ਨਿਸ਼ਾਨ ਆ ਰਿਹਾ ਹੈ, ਉਸ ਤੋਂ ਆਪਾਂ ਪੌਣਾ ਇੰਚ ਰੱਖਦੇ ਹੋਏ ਦੋਨਾਂ ਸਾਈਡਾਂ ਨੂੰ ਕਾਟ ਜਿਹੜੀ ਆਪਣੀ ਤਿਰਛੀ ਕਰਦੇ ਹੋਏ ਪਾ ਲਵਾਂਗੇ। ਇਸ ਤੋਂ ਬਾਅਦ ਆਪਾਂ ਨੇ ਲਗਾ ਲੈਣਾ ਜੀ ਆਪਣੀ ਕਫ ਦਾ ਨਿਸ਼ਾਨ। ਇਹਦਾ ਕਫ ਅਤੇ ਮੋਢੇ ਦੇ ਨਿਸ਼ਾਨ ਨੂੰ ਮਿਲਾਉਂਦੇ ਹੋਏ ਆਪਾਂ ਮਾਰਕ ਕਰ ਲੈਣਾ ਹੈ। ਇਹਦਾ ਮਾਰਕ ਕਰਨ ਤੋਂ ਬਾਅਦ ਆਪਾਂ ਡੇਢ ਡੇਢ ਇੰਚ ਕੱਪੜਾ ਵਧਾ ਕੇ ਰੱਖ ਲਵਾਂਗੇ, ਜੋ ਕਿ ਆਪਣੀ ਸਿਲਾਈ ਦੇ ਅੰਦਰਲੀ ਸਾਈਡ ਜਾਵੇਗਾ। ਇਸ ਤੋਂ ਬਾਅਦ ਆਪਾਂ ਆਪਣੀ ਬਾਂਹ ਦੀ ਕਟਿੰਗ ਆ ਜਿਹੜੀ ਉਹ ਕਰ ਲਵਾਂਗੇ। ਐਦਾਂ ਕਮੀਜ਼ ਨਾਲ ਮਿਣ ਕੇ ਕਾਟ ਪਾਉਣ ਨਾਲ ਬਾਂਹ ਨੂੰ ਜੜਦਿਆਂ ਟਾਈਮ ਕੋਈ ਵੀ ਵਾਧ ਘੱਟ ਜਿਹੜੀ ਉਹ ਨਹੀਂ ਹੁੰਦੀ। ਬਾਂਹ ਦਾ ਮੋਢਾ ਜਿਹੜਾ ਕਮੀਜ਼ ਦੇ ਮੋਢੇ ਨਾਲ ਬਿਲਕੁਲ ਸਹੀ ਤਰੀਕੇ ਨਾਲ ਸੈੱਟ ਆ ਜਾਂਦਾ ਹੈ, ਕੋਈ ਵੀ ਝੋਲ ਵਗੈਰਾ ਨਹੀਂ ਪੈਂਦਾ। ਇੱਦਾਂ ਤੁਸੀਂ ਵੀ ਕਮੀਜ਼ ਤੋਂ ਮਿਣ ਕੇ ਆਪਣੇ ਮੋਢੇ ਦੀ ਕਾਟ ਜਿਹੜੀ ਬਾਂਹ ਦੀ ਬਿਲਕੁਲ ਸਹੀ ਪਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।